ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪਹਿਲਾਂ ਤਾਂ ਸਿਰਫ ਸ਼ਾਦੀਆਂ ਹੀ ਬ੍ਰਾਂਡਡ ਤੇ ਡਿਜ਼ਾਈਨਰ ਸੀ, ਪਰ ਅੱਜ ਕੱਲ੍ਹ ਸ਼ਾਦੀਆਂ ਦੀ ਹਰ ਰਸਮ ਬ੍ਰਾਂਡਡ ਤੇ ਡਿਜ਼ਾਈਨਰ ਹੋ ਗਈਆਂ। ਤੁਹਾਡੀਆਂ ਸ਼ਾਦੀ ਦੀਆਂ ਇਹਨਾਂ ਰਸਮਾਂ ਨੂੰ ਬ੍ਰਾਂਡਡ ਤੇ ਡਿਜ਼ਾਈਨਰ ਕਰਨ ਲਈ Faridkot ਦੇ ਮੋਰੀ ਗੇਟ ਕੋਲ ਸਰਕੂਲਰ ਰੋਡ ਤੇ ਰਿਖੀ ਗਿਫਟ ਪੈਲੇਸ ਨੇ ਇੱਕੋ ਛੱਤ ਹੇਠਾਂ ਮੇਲਾ ਲਾ ਰੱਖਿਆ ਹੈ, ਜਿੱਥੇ ਤੁਸੀਂ ਵਿਆਹ ਨਾਲ ਸੰਬੰਧਿਤ ਹਰ ਤਰ੍ਹਾਂ ਦੀਆਂ ਡਿਜ਼ਾਈਨਰ ਤੇ ਮਾਡਰਨ ਬੋਲਣ ਵਾਲੀ ਸਾਹੇ ਚਿੱਠੀ ਤੋਂ ਲੈ ਕੇ ਪਾਣੀ ਵਾਰਨ ਤੱਕ ਦੀਆਂ ਹਰ ਤਰ੍ਹਾਂ ਦੀਆਂ ਰਸਮਾਂ ਦਾ ਸਾਰਾ ਸਮਾਨ ਵੱਖਰੀ ਤੇ ਨਿਵੇਕਲੀ ਕਿਸਮ ਦਾ ਇੱਥੋਂ ਲੈ ਸਕਦੇ ਹੋ, ਜੋ ਕਿ ਵਿਸ਼ੇਸ਼ ਤੌਰ ਤੇ ਪਟਿਆਲਾ ਤੋਂ ਡਿਜ਼ਾਈਨ ਕਰਵਾ ਕੇ ਇਹ ਲੈ ਕੇ ਆਏ ਆ। ਤੇ ਜਦੋਂ ਵਿਆਹਾਂ ਦੀ ਗੱਲ ਆਉਂਦੀ ਆ ਤੇ ਫਿਰ ਔਰਤਾਂ ਤੇ ਪੁਰਸ਼ਾਂ ਨੇ ਸਜਣਾ ਤੇ ਸਵਰਨਾ ਵੀ ਹੁੰਦਾ ਹੈ। ਇਸ ਲਈ ਔਰਤਾਂ ਵਾਸਤੇ ਕਲਕੱਤੇ ਤੋਂ ਵਿਸ਼ੇਸ਼ ਤੌਰ ਤੇ ਡਿਜ਼ਾਈਨ ਕਰਵਾਏ ਹੋਏ ਰਾਣੀ ਹਾਰ, ਕੜੇ, ਗਜਰੇ ਤੇ ਹੋਰ ਕਈ ਤਰ੍ਹਾਂ ਦੇ ਗਹਿਣਿਆਂ ਸਮੇਤ ਪਰਸ, ਸਕਾਰਫ ਅਤੇ ਪੁਰਸ਼ਾਂ ਲਈ ਇੱਥੇ ਘੜੀ, ਬੈਲਟ, ਪਰਫਿਊਮ ਤੇ ਹੋਰ ਬਹੁਤ ਕੁਝ। ਹਾਂ, ਦੁਲਹਨਾਂ ਲਈ ਇੱਥੇ ਸ਼ਿੰਗਾਰ ਬਾਕਸ ਤੇ ਪਰਸ ਵੀ ਨਵੀਂ ਕਿਸਮ ਦੇ ਬੜੇ ਸੋਹਣੇ ਸੋਹਣੇ ਲਿਆਂਦੇ ਗਏ ਆ। ਪਰਦੇਸ ਜਾ ਰਹੇ ਹੋ ਜਾਂ ਪਰਦੇਸੋਂ ਆ ਰਹੇ ਹੋ ਤਾਂ ਇੱਥੇ ਚੱਕਰ ਲਗਾ ਕੇ ਇੱਕ ਵਾਰ ਆਪਣੀ ਜ਼ਰੂਰਤ ਦਾ ਸਮਾਨ ਜ਼ਰੂਰ ਦੇਖੋ। ਇਹਨਾਂ ਦਾ ਦਾਅਵਾ ਕਿ ਤੁਸੀਂ ਨਾ ਤਾਂ ਰੇਟ ਪਿੱਛੇ ਇੱਥੇ ਨਾਰਾਜ਼ ਹੋਵੋਗੇ ਤੇ ਨਾ ਹੀ ਸਮਾਨ ਦੀ ਕੁਆਲਿਟੀ ਪਿੱਛੇ ਨਿਰਾਸ਼।
ਨਮਸਕਾਰ ਜੀ। ਸਭ ਤੋਂ ਪਹਿਲਾਂ ਮੈਂ ਦੀਵਾਲੀ ਦੇ ਉੱਪਰ ਸਾਨੂੰ ਭਰਪੂਰ ਸਹਿਯੋਗ ਦੇਣ ਲਈ ਸ਼ਹਿਰ ਨਿਵਾਸੀਆਂ ਦਾ ਔਰ ਇਲਾਕੇ ਦੇ ਨਿਵਾਸੀਆਂ ਦਾ ਭਰਪੂਰ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਬਹੁਤ ਹੀ ਜ਼ਿਆਦਾ ਪ੍ਰੇਮ ਦਿੱਤਾ। ਹੁਣ ਅਸੀਂ ਉਦੋਂ ਵੀ ਵੱਧ ਉਤਸ਼ਾਹ ਨਾਲ, ਜਿਵੇਂ ਕਿ ਹੁਣ ਵਿਆਹ ਸ਼ਾਦੀਆਂ ਦਾ ਸੀਜ਼ਨ ਆ ਰਿਹਾ ਹੈ, ਉਦੋਂ ਬਾਅਦ ਐਨ ਆਰ ਆਈ ਭਰਾ ਭੈਣ ਭਰਾ ਬਾਹਰੋਂ ਇੱਧਰ ਆ ਰਹੇ ਆ ਪੰਜਾਬ ਦੇ ਵਿੱਚ, ਉਹਨਾਂ ਨੇ ਆਪਣੇ ਘਰ ਨੂੰ ਸਿਉਣ ਲਈ, ਵਿਆਹ ਸ਼ਾਦੀਆਂ ਲਈ ਸ਼ਾਪਿੰਗ ਕਰ ਲਈ ਹੈ। ਇਸ ਦੇ ਲਈ ਅਸੀਂ ਬਹੁਤ ਹੀ ਜ਼ਿਆਦਾ ਨਵੇਂ ਤਰ੍ਹਾਂ ਦੀ ਵੈਰਾਈਟੀ ਇਕੱਠੀ ਕਰਕੇ ਲੈ ਕੇ ਆਏ ਹਾਂ। ਆਓ ਜੀ ਦੇਖੋ। ਅਸੀਂ ਵਿਆਹ ਸ਼ਾਦੀਆਂ ਨੂੰ ਧਿਆਨ 'ਚ ਰੱਖਦੇ ਹੋਏ ਜੀ, ਜਿਸ ਤਰ੍ਹਾਂ ਕਿ ਹਲਦੀ ਦੀ ਟਰੇ ਹੈ, ਮਹਿੰਦੀ ਦੀ ਟਰੇ ਹੈ, ਰਿੰਗ ਸੈਰਾਮਨੀ ਟਰੇ ਹੈ ਔਰ ਸਾਹੀ ਚਿੱਠੀ ਵੀ ਹੈ ਜੀ, ਔਰ ਵਿਆਹ ਸ਼ਾਦੀਆਂ ਦੇ ਲਈ ਵਾਰਨੇ ਤੋਂ ਲੈ ਕੇ ਹਰ ਇੱਕ ਤਰ੍ਹਾਂ ਦੀ ਜੋ ਵੈਰਾਈਟੀ ਵਿਆਹ ਦੇ ਵਿੱਚ ਚਾਹੀਦੀ ਹੁੰਦੀ ਹੈ, ਉਹ ਅਸੀਂ ਲੈ ਕੇ ਆਏ ਹਾਂ ਜੀ, ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਏ ਹਾਂ ਜੀ।
ਯਾਨੀ ਵਿਆਹ ਦੀਆਂ ਸਾਰੀਆਂ ਰਸਮਾਂ ਸਾਹੇ ਚਿੱਠੀ ਤੋਂ ਲੈ ਕੇ।
ਸਾਰੀਆਂ ਰਸਮਾਂ ਸਾਹੀ ਚਿੱਠੀ ਤੋਂ ਲੈ ਕੇ ਵਾਰਨਾ ਤੱਕ, ਪਾਣੀ ਵਾਰਨੇ ਤੱਕ ਦੀ ਸਾਰੀ ਵੈਰਾਈਟੀ ਸਾਡੇ ਕੋਲੇ ਦੁਕਾਨ ਤੇ ਅਵੇਲੇਬਲ ਹੈ ਜੀ।
ਕਿੱਥੋਂ ਲੈ ਕੇ ਆਏ ਹੋ ਸਪੈਸ਼ਲ?
ਅਸੀਂ ਇਹ ਸਾਰੀ ਵੈਰਾਈਟੀ ਸਪੈਸ਼ਲ ਪਟਿਆਲੇ ਤੋਂ ਤਿਆਰ ਕਰਵਾ ਕੇ ਲੈ ਕੇ ਆਏ ਹਾਂ ਜੀ। ਪਟਿਆਲੇ ਦੀ ਵੈਰਾਈਟੀ ਆਪਣੇ ਇਲਾਕੇ 'ਚ ਕਾਫੀ ਮਸ਼ਹੂਰ ਹੈ ਜੀ, ਉਹ ਵੈਰਾਈਟੀ ਸਾਰੀ ਅਸੀਂ ਲੈ ਕੇ ਆਏ ਹਾਂ। ਹਾਂਜੀ, ਜਿਸ ਤਰ੍ਹਾਂ ਵਿਆਹ ਸ਼ਾਦੀਆਂ ਤੇ ਲੇਡੀਜ਼ ਤੇ ਜੈਂਟਸ ਨੇ ਸੱਜ ਸਵਰ ਕੇ ਜਾਣਾ ਹੁੰਦਾ ਹੈ, ਅਸੀਂ ਲੇਡੀਜ਼ ਦੇ ਲਈ ਸਪੈਸ਼ਲ ਉਹਨਾਂ ਦੇ ਸੂਟਾਂ ਦੇ ਨਾਲ ਮੈਚ ਕਰਦੇ ਰਾਣੀ ਹਾਰ, necklace set, colourful choker set, ਕਾਫੀ ਖਾਸ ਵੈਰਾਈਟੀ ਲੇਡੀਜ਼ ਪਰਸ ਵਿਆਹ ਸ਼ਾਦੀਆਂ ਦੇ ਲਈ ਤੇ ਜੈਂਟਸ ਭਰਾਵਾਂ ਲਈ ਅਸੀਂ neck tie, perfumes, belt purse ਦੇ ਸੈੱਟ ਔਰ ਲੇਡੀਜ਼ ਬੈਗ ਦੀ ਬਹੁਤ ਅੱਛੀ ਰੇਂਜ ਲੈ ਕੇ ਆਏ ਹਾਂ ਜੀ। ਅਸੀਂ ਬ੍ਰਾਈਡਲ ਲਈ ਬਹੁਤ ਅੱਛੀ ਰੇਂਜ ਪਰਸਾਂ ਦੀ ਲੈ ਕੇ ਆਏ ਹਾਂ ਜੀ। ਬ੍ਰਾਈਡਲ ਲਈ ਸ਼ਿੰਗਾਰ ਬਾਕਸ ਦੀ ਰੇਂਜ ਔਰ ਬਹੁਤ ਵੈਰਾਈਟੀ ਲੈ ਕੇ ਆਏ ਹਾਂ। ਜਿਸ ਤਰ੍ਹਾਂ ਦਾ ਵੀ ਸਮਾਨ ਬ੍ਰਾਈਡਲ ਲਈ ਚਾਹੀਦਾ ਹੋਵੇ, ਸਾਡੇ ਕੋਲੇ ਸਾਡੀ ਸ਼ਾਪ ਤੇ ਅਵੇਲੇਬਲ ਹੈ ਜੀ। ਵਿਆਹ ਸ਼ਾਦੀ ਤੇ ਲੇਡੀਜ਼ ਦੇ ਪਾਉਣ ਵਾਸਤੇ ਸਾਡੇ ਕੋਲੇ ਰਜਵਾੜੀ ਸੈੱਟ ਦੇ ਵਿੱਚ ਸਪੈਸ਼ਲ ਕੜੇ ਆਏ ਆ, ਜੋ ਅੱਜ ਦੀ ਡੇਟ ਦੇ ਵਿੱਚ ਮੋਸਟ ਟ੍ਰੈਂਡ ਦੇ ਵਿੱਚ ਹਨ। ਇਹਨਾਂ ਦੀ ਬਹੁਤ ਉੱਤਮ ਕੁਆਲਿਟੀ ਹੈ, ਦੇਖੋ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਅਸੀਂ ਲੈ ਕੇ ਆਏ ਹਾਂ ਜੀ। ਇਹ ਸਪੈਸ਼ਲ ਕਲਕੱਤੇ ਤੋਂ ਤਿਆਰ ਹੁੰਦੇ ਆ ਜੀ ਇਹ ਵੈਰਾਈਟੀ, ਔਰ ਕਾਫੀ ਇਹਨੂੰ ਸ਼ੌਂਕ ਨਾਲ ਪਹਿਨਿਆ ਜਾਂਦਾ ਹੈ ਜੀ ਇਸ ਵੈਰਾਈਟੀ। ਸਰਦੀਆਂ ਨੂੰ ਲੈ ਕੇ ਅਸੀਂ ਕਾਫੀ ਵੈਰਾਈਟੀ ਲੈ ਕੇ ਆਏ ਹਾਂ। ਲੇਡੀਜ਼ ਜੈਂਟਸ ਕੈਪ ਦੀ ਵੈਰਾਈਟੀ ਜੀ, ਬਹੁਤ ਉੱਤਮ ਕੁਆਲਿਟੀ ਦੀ ਰੇਂਜ ਲੈ ਕੇ ਆਏ ਹਾਂ। ਲੇਡੀਜ਼ ਜੈਂਟਸ ਸੌਕਸ ਦੀ ਵੈਰਾਈਟੀ ਜੀ, ਜੋ ਕਿ ਬਹੁਤ ਹੀ ਉੱਚ ਦਰਜੇ ਦੀ ਕੁਆਲਿਟੀ ਹੈ, ਪਿਓਰ ਵੁਲਨ ਦੇ ਵਿੱਚ ਹੈ ਜੀ। ਸਾਡੇ ਕੋਲੇ ਲੇਡੀਜ਼ ਜੈਂਟਸ ਦੇ ਸਟਾਲ ਵੀ ਹੈਗੇ ਆ ਜੀ। ਗਰਮ ਤੁਸੀਂ ਗਰਮ ਸਟਾਲ ਜੀ, ਇਹਦੇ ਨਾਲ ਸ਼ੌਂਕ ਵੀ ਪੂਰਾ ਹੁੰਦਾ, ਪਲੱਸ ਇਹਦੇ ਨਾਲ ਤੁਹਾਡੇ ਸਰਦੀ ਤੋਂ ਵੀ ਵਧੀਆ ਤਰੀਕੇ ਨਾਲ ਬਚਿਆ ਜਾ ਸਕਦਾ ਜੀ। ਇਹਦੇ ਵਿੱਚ ਕਾਫੀ ਅੱਛੀ ਕੁਆਲਿਟੀ ਦੀ ਵੈਰਾਈਟੀ ਅਸੀਂ ਲੈ ਕੇ ਆਏ ਹਾਂ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।